Waheguru ji ਕਾ khalsa, waheguru ਜੀ ਕੀ ਫਤਿਹ।
ਬਸੰਤ ਮਹੱਲਾ ਤੀਜਾ। ਭਗਤ ਵਛਲ ਹਰ ਵਸੈ ਮਨ ਆਏ, ਗੁਰ ਕਿਰਪਾ ਤੇ ਸਹਿਜ ਸੁਭਾਏ। ਸੋ ਭਗਤੀ ਕਰਨ ਵਾਲਿਆਂ ਨਾਲ ਵਛਲ ਕਹੀਏ ਪਿਆਰ ਕਰਨ ਵਾਲਾ ਹਰੀ ਉਸ ਦੇ ਮਨ ਹਿਰਦੇ ਵਿੱਚ ਆ ਕੇ ਵਸਦਾ ਹੈ। ਜੋ ਮਨੁੱਖ ਗੁਰਾਂ ਦੀ ਕਿਰਪਾ ਮਿਹਰ ਤੋਂ ਅੰਦਰ ਸਹਿਜ ਸ਼ਾਂਤੀ ਸੁਭਾਏ ਸੁਭਾਅ ਧਾਰਨ ਕਰਕੇ ਰੱਖਦਾ ਹੈ। ਭਗਤ ਕਰੇ ਵਿੱਚੋਂ ਆਪ ਖੋਏ, ਤਦ ਹੀ ਸਾਚ ਮਿਲਾਵਾ ਹੋਏ। ਜਦੋਂ ਕੋਈ ਮਨੁੱਖ ਆਪਣੇ ਅੰਤঃਕਰਨ ਅੰਦਰੋਂ ਆਪਾ ਭਾਵ ਹੰਕਾਰ ਗੁਆ ਕੇ ਪ੍ਰਭੂ ਦੀ ਭਗਤੀ ਕਰਦਾ ਹੈ, ਤਦੋਂ ਹੀ ਕਹਿੰਦੇ ਉਸ ਦਾ ਸੱਚ ਸਰੂਪ ਵਿੱਚ ਮਿਲਾਵਾ ਮਿਲਾਪ ਹੁੰਦਾ ਹੈ। ਭਗਤ ਸੋਹੈ ਸਦਾ ਹਰ ਪ੍ਰਭ ਦੁਆਰ। ਭਗਤ ਜਨ ਹਮੇਸ਼ਾ ਹੀ ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮਾਤਮਾ ਦੇ ਦੁਆਰ ਦਰ ਤੇ ਸ਼ੋਭਦੇ ਹਨ ਵਾ ਤੁਰੀਆ ਪਦ ਰੂਪੀ ਦਰ ਤੇ ਸਥਿਤ ਹੋ ਕੇ ਸ਼ੋਭਦੇ ਹਨ। ਗੁਰ ਕੈ ਹੇਤ ਸਾਚੈ ਪ੍ਰੇਮ ਪਿਆਰ ਰਹਾਉ। ਗੁਰੂ ਦੇ ਹੇਤ ਹਿੱਤ ਕਰਕੇ ਸੱਚੇ ਪ੍ਰਭੂ ਦੇ ਪ੍ਰੇਮ ਵਿੱਚ ਪਿਆਰ ਪੈ ਜਾਂਦਾ ਹੈ, ਅਥਵਾ ਗੁਰਾਂ ਦੇ ਵਿੱਚ ਹੇਤ ਪ੍ਰੇਮ ਕਾਰਨ ਗੁਰੂ ਮਨ ਬਾਣੀ ਸਰੀਰ ਕਰਕੇ ਸੱਚੇ ਦੇ ਪ੍ਰੇਮ ਦੇ ਪਿਆਰੇ ਬਣਾ ਦਿੰਦਾ ਹੈ। ਰਹਾਉ। ਭਗਤ ਕਰੇ ਸੋ ਜਨ ਨਿਰਮਲ ਹੋਏ, ਗੁਰ ਸਬਦੀ ਵਿੱਚੋ ਹਉਮੈ ਖੋਏ। ਜੋ ਪ੍ਰਭੂ ਦੀ ਭਗਤੀ ਬੰਦਗੀ ਕਰਦਾ ਹੈ, ਉਹ ਜਨ ਪੁਰਖ ਮਾਇਆ ਦੀ ਮੈਲ ਤੋਂ ਰਹਿਤ ਨਿਰਮਲ ਸ਼ੁੱਧ ਉੱਜਲ ਜੀਵਨ ਵਾਲਾ ਹੋ ਜਾਂਦਾ। ਗੁਰਾਂ ਦੇ ਸਬਦੀ ਉਪਦੇਸ਼ ਦੀ ਕਮਾਈ ਕਰਕੇ ਆਪਣੇ ਅੰਤঃਕਰਨ ਦੇ ਅੰਦਰੋਂ ਹਉਮੈ ਹੰਗਤਾ ਮਮਤਾ ਨੂੰ ਗੁਆ ਦਿੰਦਾ ਹੈ। ਹਰ ਜੀਉ ਆਪ ਵਸੈ ਮਨ ਆਏ, ਸਦਾ ਸ਼ਾਂਤ ਸੁਖ ਸਹਿਜ ਸਮਾਏ। ਹਰ ਜੀਉ ਭਾਵ ਪ੍ਰਭੂ ਜੀ ਆਪ ਹੀ ਉਸ ਦੇ ਮਨ ਹਿਰਦੇ ਵਿੱਚ ਆ ਕੇ ਵਸ ਜਾਂਦਾ ਹੈ, ਜਿਸ ਕਾਰਨ ਉਸ ਨੂੰ ਹਮੇਸ਼ਾ ਸ਼ਾਂਤੀ ਮਿਲਦੀ ਹੈ ਅਤੇ ਸਹਿਜ ਸੁਭਾਵਕ ਹੀ ਮਨ ਸੁਖ ਸਰੂਪ ਵਿੱਚ ਸਮਾਏ ਲੀਨ ਹੋ ਜਾਂਦਾ ਹੈ। ਸਾਚ ਰਤੇ ਤਿਨ ਸਦ ਬਸੰਤ, ਮਨ ਤਨ ਹਰਿਆ ਰਵ ਗੁਣ ਗੋਬਿੰਦ। ਜੋ ਪੁਰਖ ਸੱਚੇ ਨਾਮ ਪ੍ਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗੇ ਗਏ ਹਨ, ਉਹਨਾਂ ਲਈ ਹਮੇਸ਼ਾ ਹੀ ਬਸੰਤ ਰੁੱਤ ਖਿੜੀ ਰਹਿੰਦੀ ਹੈ, ਭਾਵ ਉਹਨਾਂ ਲਈ ਸਦਾ ਹੀ ਆਨੰਦ ਬਣਿਆ ਹੀ ਰਹਿੰਦਾ। ਗੋਬਿੰਦ ਕੀਏ ਪਰਮਾਤਮਾ ਦੇ ਗੁਣ ਰਵ ਉਚਾਰਨ ਕਰਕੇ ਉਹਨਾਂ ਦਾ ਮਨ ਹਿਰਦਾ ਤੇ ਤਨ ਸਰੀਰ ਸ਼ੁਭ ਗੁਣਾਂ ਵਾ ਭਗਤੀ ਦੀ ਹਰਿਆਵਲਤਾ ਦੇ ਸਹਿਤ ਹੋ ਜਾਂਦਾ ਹੈ। ਬਿਨ ਨਾਵੈ ਸੂਕਾ ਸੰਸਾਰ, ਅਗਨ ਤ੍ਰਿਸ਼ਨਾ ਜਲੈ ਵਾਰੋ ਵਾਰ।
ਪਰਮਾਤਮਾ ਦੇ ਨਾਮ ਤੋਂ ਬਗੈਰ ਬਾਕੀ ਸਾਰਾ ਸੰਸਾਰ, ਪਾਤਸ਼ਾਹ ਫਰਮਾ ਰਹੇ, ਸਾਰਾ ਜਗਤ ਹੀ ਸੋਗ ਵਿੱਚ ਸੁੱਕਾ ਹੋਇਆ ਅਤੇ ਤ੍ਰਿਸ਼ਨਾ ਦੀ ਅਗਨ ਅੱਗ ਕਰਕੇ ਵਾਰੋ ਵਾਰ ਮੁੜ ਮੁੜ ਕੇ ਜਲੈ ਸੜ ਰਿਹਾ ਹੈ। ਸੋਈ ਕਰੇ ਜੇ ਹਰ ਜੀਉ ਭਾਵੈ, ਸਦਾ ਸੁਖ ਸਰੀਰ ਭਾਣੈ ਚਿਤ ਲਾਵੈ। ਗੁਰਮੁਖ ਜਨ ਉਹੀ ਕਰਮ ਕਰਦੇ ਹਨ ਜਿਹੜੇ ਹਰ ਜੀਉ ਪ੍ਰਭੂ ਜੀ ਨੂੰ ਭਾਉਂਦੇ ਹਨ। ਪ੍ਰਭੂ ਦੇ ਭਾਣੇ ਹੁਕਮ ਅਨੁਸਾਰ ਉਸਦੇ ਨਾਮ ਵਿੱਚ ਆਪਣਾ ਚਿੱਤ ਮਨ ਲਾਉਂਦੇ ਹਨ, ਜਿਸ ਕਰਕੇ ਉਹਨਾਂ ਦੇ ਸਰੀਰ ਵਿੱਚ ਹਮੇਸ਼ਾ ਸੁੱਖ ਬਣਿਆ ਰਹਿੰਦਾ। ਆਪਣਾ ਪ੍ਰਭ ਸੇਵੇ ਸਹਿਜ ਸੁਭਾਏ, ਨਾਨਕ ਨਾਮ ਵਸੈ ਮਨ ਆਏ। ਸਤਿਗੁਰੂ ਫਰਮਾਉਂਦੇ, ਉਹ ਪ੍ਰਭੂ ਪਰਮਾਤਮਾ ਨੂੰ ਆਪਣਾ ਆਸਰਾ ਜਾਣ ਕੇ ਸਹਿਜ ਸੁਭਾਏ ਸੁਤੇ ਸਿੱਧ ਸੁਭਾਵਕ ਹੀ ਕਹਿੰਦੇ ਵਾ ਸਹਿਜ ਸ਼ਾਂਤੀ ਸੁਭਾਅ ਧਾਰ ਕੇ ਸੇਵਨਾ ਕਰਦੇ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਦੇਖੋ, ਉਹ ਉਹਨਾਂ ਗੁਰਮੁਖਾਂ ਦੇ ਮਨ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਕੇ ਵਸ ਜਾਂਦਾ ਹੈ। ਬਸੰਤ ਮਹੱਲਾ ਤੀਜਾ। ਮਾਇਆ ਮੋਹ ਸ਼ਬਦ ਜਲਾਏ, ਮਨ ਤਨ ਹਰਿਆ ਸਤਿਗੁਰ ਭਾਏ। ਹੇ ਭਾਈ, ਗੁਰਮੁਖ ਜਨ ਮਾਇਆ ਦੇ ਮੋਹ ਨੂੰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜਲਾਏ ਕਹੀਏ ਸਾੜ ਦਿੰਦੇ ਹਨ। ਸਤਿਗੁਰਾਂ ਦੇ ਪਾਏ ਪ੍ਰੇਮ ਕਰਕੇ ਉਹਨਾਂ ਦਾ ਮਨ, ਹਿਰਦਾ ਅਤੇ ਤਨ ਸਰੀਰ ਸ਼ੁਭ ਗੁਣਾਂ ਕਰਕੇ ਸਦਾ ਹਰਾ ਭਰਾ ਰਹਿੰਦਾ ਹੈ। ਸਫਲਿਓ ਬਿਰਖ ਹਰ ਕੈ ਦੁਆਰ, ਸਾਚੀ ਬਾਣੀ ਨਾਮ ਪਿਆਰ। ਹਰੀ ਪਰਮਾਤਮਾ ਦੇ ਸਤ ਸੰਗਤ ਰੂਪੀ ਦੁਆਰ ਦਰ ਵਿੱਚ ਸਥਿਤ ਰਹਿਣ ਕਰਕੇ ਉਹਨਾਂ ਦਾ ਸਰੀਰ ਰੂਪੀ ਬਿਰਖ ਰੁੱਖ ਸਫਲਿਓ ਸਫਲਾ ਹੈ ਵ ਸਹਿਤ ਗਿਆਨ ਫਲ ਦੇ ਪ੍ਰਫੁੱਲਤ ਹੋ ਰਿਹਾ ਹੈ। ਗੁਰਾਂ ਦੀ ਸਾਚੀ ਕੀਏ ਸੱਚੀ ਬਾਣੀ ਉਹ ਦੁਆਰਾ ਉਹਨਾਂ ਦਾ ਪਰਮਾਤਮਾ ਦੇ ਨਾਮ ਵਿੱਚ ਪਿਆਰ ਲੱਗਾ ਰਹਿੰਦਾ ਹੈ। ਇਹ ਮਨ ਹਰਿਆ ਸਹਿਜ ਸੁਭਾਏ, ਸੱਚ ਫਲ ਲਾਗੈ ਸਤਿਗੁਰ ਭਾਏ। ਰਹਾਉ। ਗੁਰਮੁਖਾਂ ਦਾ ਇਹ ਜਿਹੜਾ ਇਹ ਮਨ ਰੂਪੀ ਬਿਰਖ ਸ਼ਾਂਤੀ ਸੁਭਾਅ ਧਾਰ ਕੇ ਹਰਾ ਭਰਾ ਹੋ ਰਿਹਾ ਹੈ। ਕਹਿੰਦੇ ਜਿਸ ਨੂੰ ਸਤਿਗੁਰਾਂ ਦੇ ਪਾਏ ਪ੍ਰੇਮ ਕਰਕੇ ਬ੍ਰਹਮ ਗਿਆਨ ਰੂਪੀ ਸੱਚਾ ਫਲ ਲੱਗਾ ਹੋਇਆ ਹੈ। ਰਹਾਉ। ਆਪੇ ਨੇੜੈ ਆਪੇ ਦੂਰ, ਗੁਰ ਕੈ ਸ਼ਬਦ ਵੇਖੈ ਸਦ ਹਜੂਰ। ਹਾਂ, ਪ੍ਰਭੂ ਆਪ ਹੀ ਗੁਰਮੁਖ ਜਨਾਂ ਦੇ ਨੇੜੇ ਨਜ਼ਦੀਕ ਹੈ ਅਤੇ ਆਪ ਹੀ ਮਨਮੁਖਾਂ ਤੋਂ ਦੂਰ ਹੈ। ਵ ਸਾਰਿਆਂ ਦਾ ਆਤਮਾ ਰੂਪ ਹੋਣ ਕਰਕੇ ਨੇੜੇ ਤੋਂ ਨੇੜੇ ਵਰਤ ਰਿਹਾ ਅਤੇ ਆਪ ਹੀ ਪਾਪਾਂ ਪੁੰਨਾਂ ਤੋਂ ਪਰੇ ਦੂਰ ਵਸ ਰਿਹਾ ਹੈ।
ਜੋ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਦਾ ਹੈ, ਉਹ ਹਮੇਸ਼ਾ ਆਪਣੇ ਹਜ਼ੂਰ ਨੇੜੇ ਆਪਣਾ ਆਤਮਾ ਰੂਪ ਕਰਕੇ ਵੇਖਦਾ ਹੈ। ਛਾਵ ਘਣੀ ਫੂਲੀ ਬਨਰਾਏ, ਗੁਰਮੁਖ ਬਿਗਸੈ ਸਹਿਜ ਸੁਭਾਏ। ਗੁਰਮੁਖ ਜਨਾਂ ਦੇ ਹਿਰਦੇ ਵਿੱਚ ਸ਼ਾਂਤੀ ਰੂਪੀ ਘਣੀ ਸੰਘਣੀ ਛਾਂ ਹੈ ਅਤੇ ਸ਼ੁਭ ਗੁਣਾਂ ਰੂਪੀ ਬਨਰਾਏ ਬਨਸਪਤੀ ਫੂਲੀ ਪ੍ਰਫੁੱਲਤ ਹੋ ਰਹੀ ਹੈ। ਗੁਰਮੁਖ ਜਨ ਸ਼ਾਂਤੀ ਸੁਭਾਅ ਨੂੰ ਧਾਰਨ ਕਰਕੇ ਵਾ ਸੁਤੇ ਸਿੱਧ ਹੀ ਮਨ ਵਿੱਚ ਬਿਗਸੈ ਖੇੜੇ ਰਹਿੰਦੇ ਹਨ। ਅਨਦਿਨ ਕੀਰਤਨ ਕਰਹਿ ਦਿਨ ਰਾਤ, ਸਤਿਗੁਰ ਗਵਾਈ ਵਿੱਚੋ ਝੂਠ ਭਰਾਂਤ। ਉਹ ਦਿਨ ਰਾਤ ਇੱਕ ਰਸ ਪ੍ਰਮਾਤਮਾ ਦਾ ਕੀਰਤਨ ਭਜਨ ਜਸ ਕਰਦੇ ਰਹਿੰਦੇ ਹਨ। ਵਾ ਜਿਹੜੇ ਅਨਦਿਨ ਰਾਤ ਦਿਨ ਪ੍ਰਮਾਤਮਾ ਦਾ ਕੀਰਤਨ ਕਰਦੇ ਰਹਿੰਦੇ, ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਚੜ੍ਹ ਗਿਆ ਹੈ। ਸਤਿਗੁਰਾਂ ਨੇ ਉਹਨਾਂ ਦੇ ਹਿਰਦੇ ਅੰਦਰੋਂ ਨਿੰਦਿਆ ਰੂਪੀ ਝੂਠ ਅਤੇ ਭਰਮ ਦੀ ਭ੍ਰਾਂਤੀ ਗਵਾਈ ਗਵਾ ਦਿੱਤੀ ਹੈ। ਪਰਪੰਚ ਵੇਖ ਰਹਿਆ ਵਿਸਮਾਦ, ਗੁਰਮੁਖ ਪਾਈਐ ਨਾਮ ਪ੍ਰਸਾਦ। ਨਾਮ ਦੀ ਕਮਾਈ ਵਾਲੇ ਗੁਰਮੁਖਾਂ ਦਾ ਮਨ ਪਰਪੰਚ ਵਿਸ਼ੇਸ਼ ਕਰਕੇ ਪੰਜਾਂ ਅਸਤੀ ਭਾਂਤੀ ਪ੍ਰਿਯ ਨਾਮ ਤੇ ਰੂਪ ਚੀਜ਼ਾਂ ਦੇ ਬਣੇ ਸੰਸਾਰ ਅੰਦਰ ਨਾਮ ਤੇ ਰੂਪ ਨੂੰ ਮਿਥਿਆ ਅਤੇ ਅਸਤੀ ਭਾਂਤੀ ਪ੍ਰਿਯ ਸਰੂਪ ਚੇਤਨ ਬ੍ਰਹਮ ਨੂੰ ਦੇਖ ਕਰਕੇ ਵਿਸਮਾਦ ਅਚਰਜ ਹੋ ਰਿਹਾ ਹੈ। ਉਹ ਨਾਮ ਗੁਰਮੁਖ ਮੁਖੀ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਹੀ ਪ੍ਰਾਪਤ ਕਰੀਦਾ ਹੈ। ਆਪੇ ਕਰਤਾ ਸਭ ਰਸ ਭੋਗ, ਜੋ ਕਿਛ ਕਰੇ ਸੋਈ ਪਰ ਹੋਗ। ਕਰਤਾ ਪੁਰਖ ਆਪ ਹੀ ਸਾਰੇ ਰਸਾਂ ਨੂੰ ਭੋਗ ਮਾਣ ਰਿਹਾ। ਉਹ ਜਿਹੜਾ ਕੁਝ ਵੀ ਕਰਦਾ ਹੈ, ਉਹ ਹੀ ਪਰ ਵਿਸ਼ੇਸ਼ ਕਰਕੇ ਤਿੰਨਾਂ ਕਾਲਾਂ ਵਿੱਚ ਹੁੰਦਾ ਹੈ। ਵੱਡਾ ਦਾਤਾ ਤਿਲ ਨ ਤਮਾਏ, ਨਾਨਕ ਮਿਲੀਐ ਸ਼ਬਦ ਕਮਾਏ। ਉਹ ਪਰਮਾਤਮਾ ਵੱਡਾ ਦਾਤਾ ਦਾਨੀ ਹੈ, ਜਿਸ ਨੂੰ ਤਿਲ ਰੰਚਕ ਮਾਤਰ ਵੀ ਕੋਈ ਤਮਾ ਖਵਾਹਿਸ਼ ਨਹੀਂ ਹੈ ਵਾ ਤਮੋ ਗੁਣ ਨਹੀਂ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਕਮਾ ਕਰਕੇ ਉਸ ਪ੍ਰਭੂ ਨਾਲ ਮਿਲੀਦਾ ਹੈ। ਬਸੰਤ ਮਹੱਲਾ ਤੀਜਾ। ਪੂਰੈ ਭਾਗ ਸਚ ਕਾਰ ਕਮਾਵੈ, ਪੂਰੈ ਭਾਗ ਸਚ ਕਾਰ ਕਮਾਵੈ, ਏਕੋ ਚੇਤੈ ਫਿਰ ਜੋਨ ਨ ਆਵੈ।
ਹੇ ਭਾਈ, ਜਿਸ ਮਨੁੱਖ ਦੇ ਪੂਰਨ ਭਾਗ ਕਰਮ ਹਨ, ਉਹ ਸੱਚੀ ਭਗਤੀ ਰੂਪੀ ਕਾਰ ਨੂੰ ਕਮਾਉਣਾ ਕਰਦਾ ਹੈ। ਉਹ ਏਕੋ ਅਦੁੱਤੀ ਬ੍ਰਹਮ ਨੂੰ ਹੀ ਚੇਤੈ ਸਿਮਰਨਾ ਕਰਦਾ ਹੈ, ਜਿਸ ਕਰਕੇ ਫਿਰ ਮੁੜ ਕੇ ਜੂਨਾਂ ਵਿੱਚ ਨਹੀਂ ਆਉਂਦਾ। ਸਫਲ ਜਨਮ ਇਸ ਜਗ ਮਹਿ ਆਇਆ, ਸਾਚ ਨਾਮ ਸਹਿਜ ਸਮਾਇਆ। ਇਸ ਜੱਗ ਸੰਸਾਰ ਵਿੱਚ ਆਇਆ ਹੋਇਆ ਉਸ ਦਾ ਮਨੁੱਖਾ ਜਨਮ ਸਫਲਾ ਪ੍ਰਮਾਣਿਕ ਹੈ ਵਾ ਸਹਿਤ ਗਿਆਨ ਫਲਦੇ ਹੈ। ਸੱਚੇ ਨਾਮ ਵਿੱਚ ਸੁਭਾਵਿਕ ਹੀ ਉਸ ਦਾ ਮਨ ਲੀਨ ਹੋਇਆ ਹੈ ਵਾ ਸੱਚੇ ਨਾਮ ਕਰਕੇ ਸਹਿਜ ਸਰੂਪ ਸਮਾਇਆ ਹੈ। ਗੁਰਮੁਖ ਕਾਰ ਕਰੋ ਲਿਵ ਲਾਏ, ਹਰ ਨਾਮ ਸੇਵਹੁ ਵਿੱਚੋ ਆਪ ਗਵਾਏ। ਰਹਾਉ। ਹੇ ਭਾਈ, ਗੁਰਮੁਖ ਮੁਖੀ ਗੁਰਾਂ ਦੁਆਰਾ ਭਗਤੀ ਦੀ ਕਾਰ ਕਰੋ ਅਤੇ ਪ੍ਰਭੂ ਵਿੱਚ ਆਪਣੀ ਲਿਵ ਬਿਰਤੀ ਲਾਉਣੀ ਕਰੋ ਵਾ ਨਾਮ ਵਿੱਚ ਬਿਰਤੀ ਲਾ ਕੇ ਗੁਰਮੁਖਾਂ ਵਾਲੀ ਕਾਰ ਕਰਿਆ ਕਰੋ ਵਾ ਗੁਰਮੁਖਾਂ ਦੀ ਸੰਗਤ ਵਿੱਚ ਮਿਲ ਕੇ ਲਿਵ ਲਾਉਣ ਰੂਪੀ ਕਾਰ ਕਮਾਉਣੀ ਕਰੋ। ਹਰ ਨਾਮ ਸੇਵੋ, ਆਪਣੇ ਅੰਤঃਕਰਨ ਦੇ ਅੰਦਰੋਂ ਆਪਾ ਭਾਵ ਗਵਾ ਕੇ ਹਰੀ ਪਰਮਾਤਮਾ ਦਾ ਨਾਮ ਸੇਵਨਾ ਸਿਮਰਨਾ ਕਰੋ। ਰਹਾਉ। ਵੱਡਾ ਦਾਤਾ ਤਿਲ ਨ ਤਮਾਏ, ਨਾਨਕ ਮਿਲੀਐ ਸ਼ਬਦ ਕਮਾਏ। ਉਹ ਪਰਮਾਤਮਾ ਵੱਡਾ ਦਾਨੀ ਹੈ, ਜਿਸ ਨੂੰ ਰੰਚਕ ਮਾਤਰ ਵੀ ਕੋਈ ਤਮਾ ਖਵਾਹਿਸ਼ ਨਹੀਂ ਹੈ ਵਾ ਤਮੋ ਗੁਣ ਨਹੀਂ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਦੇ ਉਪਦੇਸ਼ ਨੂੰ ਕਮਾ ਕਰਕੇ ਉਸ ਪ੍ਰਭੂ ਨਾਲ ਮਿਲੀਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।